ਸਤਿ ਸ੍ਰੀ ਅਕਾਲ ਜੀ, ਦਾ ਖਾਲਸ ਟੀਵੀ ਦੇ ਨੌਲੇਜ ਬੁਲੇਟਿਨ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਰਨ ਕੌਰ। ਅਕਸਰ ਹੀ ਇਹ ਕਿਰਿਆ ਤੁਹਾਡੇ ਸਾਰਿਆਂ ਦੇ ਨਾਲ ਹੁੰਦੀ ਹੋਣੀ ਹੈ ਕਿ ਕਦੇ ਨਾ ਕਦੇ ਤੁਸੀਂ ਕਿਸੇ ਵੀ ਚੀਜ਼ ਨੂੰ ਜਦੋਂ ਹੱਥ ਲਾਉਂਦੇ ਹੋ ਜਾਂ ਅਚਾਨਕ ਤੁਹਾਡਾ ਹੱਥ ਲੱਗਦਾ ਹੈ ਜਾਂ ਫਿਰ ਕਿਸੇ ਦੂਸਰੇ ਇਨਸਾਨ ਨੂੰ ਹੱਥ ਲਾਉਂਦੇ ਹੋ ਤਾਂ ਕਰੰਟ ਵੱਜਦਾ ਹੈ, ਇੱਕ ਕਰੰਟ ਨਿਕਲਦਾ ਹੈ। ਤਾਂ ਕੀ ਸਾਡੇ ਸਰੀਰ ਦੇ ਅੰਦਰ ਕਰੰਟ ਹੁੰਦਾ ਹੈ, ਸਾਡੇ ਅੰਦਰ ਬਿਜਲੀ ਹੁੰਦੀ ਹੈ? ਆਖਿਰਕਾਰ ਇਹ ਕਿਉਂ ਹੁੰਦਾ ਹੈ? ਹੱਥ ਲਾਉਣ ਤੇ ਕਰੰਟ ਦਾ ਅਹਿਸਾਸ ਕਿਉਂ ਹੁੰਦਾ ਹੈ? ਇਸ ਦੇ ਪਿੱਛੇ ਦਾ ਕੀ ਵਿਗਿਆਨ ਹੈ? ਅੱਜ ਇਹ ਜਾਣਕਾਰੀ ਲੈਂਦੇ ਹਾਂ। ਕਿਸੇ ਵੀ ਦੂਸਰੀ ਵਸਤੂ ਨੂੰ ਜਾਂ ਫਿਰ ਕਿਸੇ ਵਿਅਕਤੀ ਨੂੰ ਹੱਥ ਲਾਉਣ ਤੇ ਲੱਗਣ ਵਾਲੇ ਬਿਜਲੀ ਦੇ ਕਰੰਟ ਨੂੰ ਫਿਜ਼ਿਕਸ ਦੀ ਭਾਸ਼ਾ ਦੇ ਵਿੱਚ ਸਟੈਟਿਕ ਇਲੈਕਟ੍ਰਿਕ ਸ਼ੌਕ ਕਿਹਾ ਜਾਂਦਾ ਹੈ। ਦਰਅਸਲ ਧਰਤੀ ਦੀ ਹਰੇਕ ਚੀਜ਼ ਛੋਟੇ-ਛੋਟੇ ਕਣਾਂ ਦੇ ਨਾਲ ਬਣੀ ਹੈ। ਜਦੋਂ ਦੋ ਚੀਜ਼ਾਂ ਆਪਸ ਵਿੱਚ ਰਗੜਦੀਆਂ ਹਨ ਤਾਂ ਇੱਕ ਦੂਸਰੇ ਵਿੱਚ ਐਨਰਜੀ ਟਰਾਂਸਫਰ ਹੋ ਜਾਂਦੀ ਹੈ। ਇੱਕ ਚੀਜ਼ ਵਿੱਚ ਨੈਗੇਟਿਵ ਐਨਰਜੀ ਹੁੰਦੀ ਹੈ ਜਦਕਿ ਦੂਸਰੀ ਵਿੱਚ ਪੋਜ਼ਿਟਿਵ ਹੁੰਦੀ ਹੈ। ਇਹ ਅਕਸਰ ਕਿਸੇ ਵੀ ਵਿਅਕਤੀ ਨੂੰ ਦੂਸਰੇ ਵਿਅਕਤੀ ਨੂੰ ਛੂਹਣ ਨਾਲ ਜਾਂ ਫਿਰ ਕਿਸੇ ਵਸਤੂ ਨੂੰ ਛੂਹਣ ਨਾਲ ਹੀ ਮਹਿਸੂਸ ਹੁੰਦਾ ਹੈ, ਜੋ ਕਿ ਕਰੰਟ ਦੇ ਹਲਕੇ ਝਟਕੇ ਵਾਂਗੂ ਲੱਗਦਾ ਹੈ। ਇੱਕਦਮ ਕੜਕ ਹੁੰਦਾ ਹੈ ਤੇ ਬਿਲਕੁਲ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਉਹ ਥੋੜੀ ਜਿਹੀ ਅੱਗ ਨਿਕਲਦੀ ਵੀ ਦੇਖਦੇ ਹੋ ਤੇ ਕਰੰਟ ਦੇ ਹਲਕੇ ਝਟਕੇ ਦੇ ਵਾਂਗੂ ਇਹ ਮਹਿਸੂਸ ਹੁੰਦਾ ਹੈ। ਅੱਜ ਤੱਕ ਮੈਡੀਕਲ ਖੇਤਰ ਵਿੱਚ ਇਸ ਕਾਰਨ ਕਿਸੇ ਗੰਭੀਰ ਸਰੀਰਕ ਨੁਕਸਾਨ ਦੀ ਕਦੇ ਵੀ ਪੁਸ਼ਟੀ ਨਹੀਂ ਹੋਈ। ਇਹ ਇੱਕ ਆਮ ਜਿਹੀ ਨਿੱਕੀ ਜਿਹੀ ਘਟਨਾ ਮੰਨੀ ਜਾਂਦੀ ਹੈ। ਵਿਗਿਆਨ ਮੁਤਾਬਿਕ ਜਦੋਂ ਕੋਈ ਵਸਤੂ, ਚਾਹੇ ਉਹ ਕੋਈ ਮਨੁੱਖ ਹੀ ਕਿਉਂ ਨਾ ਹੋਵੇ, ਉਸ ਵਿੱਚ ਇਲੈਕਟ੍ਰੋਨਾਂ ਦੀ ਗਿਣਤੀ ਵੱਧ ਜਾਂਦੀ ਹੈ ਤਾਂ ਉਸ ਤੇ ਨੈਗੇਟਿਵ ਚਾਰਜ ਵੱਧ ਜਾਂਦਾ ਹੈ। ਇਸ ਸਥਿਤੀ ਦੇ ਵਿੱਚ ਇਹ ਨੈਗੇਟਿਵ ਇਲੈਕਟ੍ਰੋਨ ਕਿਸੇ ਹੋਰ ਵਿਅਕਤੀ ਜਾਂ ਵਸਤੂ ਦੇ ਵਿੱਚ ਮੌਜੂਦ ਪੋਜ਼ਿਟਿਵ ਚਾਰਜ ਵੱਲ ਆਕਰਸ਼ਿਤ ਹੁੰਦੇ ਹਨ। ਜਦੋਂ ਇਹ ਚਾਰਜ ਇੱਕ ਦੂਸਰੇ ਨਾਲ ਟਕਰਾਉਂਦੇ ਨੇ ਜਾਂ ਸੰਤੁਲਿਤ ਹੁੰਦੇ ਨੇ ਤੇ ਅਸੀਂ ਉਸ ਸਮੇਂ ਕਿਸੇ ਨੂੰ ਛੂਹ ਲੈਂਦੇ ਹਾਂ ਤਾਂ ਸਾਨੂੰ ਕਰੰਟ ਵਰਗਾ ਅਹਿਸਾਸ ਹੁੰਦਾ ਹੈ। ਦੋਵੇਂ ਜਣਿਆਂ ਨੂੰ, ਜਿਹਦੇ ਨਾਲ ਵੀ ਤੁਸੀਂ ਛੂੰਹਦੇ ਹੋ ਜਾਂ ਫਿਰ ਕਿਸੇ ਵਸਤੂ ਨਾਲ ਛੂੰਹਦੇ ਹੋ, ਤਾਂ ਦੋਨਾਂ ਦੇ ਵਿੱਚੋਂ ਹੀ ਇਹ ਕਰੰਟ ਵਰਗੀ ਕੰਪਨ ਮਹਿਸੂਸ ਹੁੰਦੀ ਹੈ। ਇਸ ਨੂੰ ਸਟੈਟਿਕ ਐਨਰਜੀ ਵੀ ਕਿਹਾ ਜਾਂਦਾ ਹੈ। ਕਰੰਟ ਵਰਗਾ ਝਟਕਾ ਅਕਸਰ ਸਾਰਿਆਂ ਦੇ ਵਿੱਚ ਲੱਗਦਾ ਰਹਿੰਦਾ ਹੈ ਕਿਉਂਕਿ ਸੁੱਕੀ ਹਵਾ ਸਰੀਰ ਦੇ ਅੰਦਰ ਨੈਗੇਟਿਵ ਤੇ ਪੋਜ਼ਿਟਿਵ ਐਨਰਜੀ ਨੂੰ ਚਾਰਜ ਹੋਣ ਲਈ ਸਹਾਇਕ ਹੁੰਦੀ ਹੈ। ਪਰ ਤੁਸੀਂ ਮਹਿਸੂਸ ਕੀਤਾ ਹੋਣਾ ਹੈ ਕਿ ਮੌਨਸੂਨ ਸੀਜ਼ਨ ਦੇ ਵਿੱਚ ਅਜਿਹਾ ਕੁਝ ਨਹੀਂ ਹੁੰਦਾ ਕਿਉਂਕਿ ਹਵਾ ਦੇ ਵਿੱਚ ਨਮੀ ਇਸ ਨੂੰ ਇਸ ਚਾਰਜ ਨੂੰ ਲੀਕ ਕਰ ਦਿੰਦੀ ਹੈ, ਜਦਕਿ ਸੁੱਕੀ ਹਵਾ ਇਸ ਨੂੰ ਇਕੱਠਾ ਕਰਕੇ ਰੱਖਦੀ ਹੈ। ਟਰਾਂਸਫਾਰਮ ਹੋਣ ਦੀ ਵਜ੍ਹਾ ਕਰਕੇ ਕਰੰਟ ਮਹਿਸੂਸ ਹੁੰਦਾ ਹੈ ਤੇ ਸਟੈਟਿਕ ਚਾਰਜ ਉਸ ਵਕਤ ਬਣਦਾ ਹੈ ਜਦੋਂ ਦੋ ਵਸਤੂਆਂ ਆਪਸ ਦੇ ਵਿੱਚ ਰਗੜ ਖਾਂਦੀਆਂ ਹਨ, ਜਿਵੇਂ ਕਿ ਵਾਲਾਂ ਦੇ ਵਿੱਚ ਕੰਘੀ ਕਰਨਾ, ਸਿੰਥੈਟਿਕ ਕੱਪੜੇ ਪਹਿਨਣਾ ਜਾਂ ਫਿਰ ਮੋਬਾਈਲ ਵਰਗੇ ਪਲਾਸਟਿਕ ਆਧਾਰਿਤ ਡਿਵਾਈਸ ਨੂੰ ਹੱਥ ਵਿੱਚ ਫੜਨਾ। ਇਹਨਾਂ ਦੇ ਨਾਲ ਰਗੜਨ ਕਰਕੇ ਕਰੰਟ ਵਰਗੀ ਜਿਹੜੀ ਕੰਪਨ ਹੈ, ਉਹ ਤੁਹਾਨੂੰ ਮਹਿਸੂਸ ਹੁੰਦੀ ਹੈ। ਇਸ ਰਗੜ ਕਾਰਨ ਇਲੈਕਟ੍ਰੋਨ ਇੱਕ ਵਸਤੂ ਤੋਂ ਦੂਸਰੀ ਵਸਤੂ ਵੱਲ ਟਰਾਂਸਫਰ ਹੋ ਜਾਂਦੇ ਨੇ। ਜਦੋਂ ਸਰੀਰ ਤੇ ਇਕੱਠਾ ਹੋਇਆ ਇਹ ਚਾਰਜ ਕਿਸੇ ਕੰਡਕਟਰ, ਜਿਵੇਂ ਕਿ ਧਾਤੂ ਦਰਵਾਜ਼ਾ, ਜਾਂ ਫਿਰ ਕਿਸੇ ਮਨੁੱਖ ਦੇ ਸਰੀਰ ਨੂੰ ਛੂੰਹਦਾ ਹੈ, ਤਾਂ ਤਾਂ ਜਿਹੜਾ ਚਾਰਜ ਇਕੱਠਾ ਹੋਇਆ ਹੁੰਦਾ, ਉਹ ਤੁਰੰਤ ਡਿਸਚਾਰਜ ਹੋ ਜਾਂਦਾ ਹੈ। ਇਸ ਅਚਾਨਕ ਹੋਣ ਵਾਲੇ ਟ੍ਰਾਂਜ਼ੀਐਂਟ ਡਿਸਚਾਰਜ ਨੂੰ ਹੀ ਅਸੀਂ ਕਰੰਟ ਲੱਗਣ ਵਾਂਗ ਮਹਿਸੂਸ ਕਰਦੇ ਹਾਂ। ਹੁਣ ਜੇ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ ਤਾਂ ਇਹਦਾ ਤਰੀਕਾ ਵੀ ਵਿਗਿਆਨੀਆਂ ਨੇ ਦਿੱਤਾ ਹੈ। ਕਰੰਟ ਤੋਂ ਬਚਣ ਲਈ ਸਮੇਂ-ਸਮੇਂ ਤੇ ਆਪਣੇ ਪੈਰਾਂ ਨੂੰ ਜ਼ਮੀਨ ਨਾਲ ਟੱਚ ਕਰਦੇ ਰਹੋ ਤਾਂ ਕਿ ਸਰੀਰ ਦੇ ਵਿੱਚ ਜਮ੍ਹਾਂ ਚਾਰਜ ਜ਼ਮੀਨ ਦੇ ਵਿੱਚ ਨਿਕਲ ਜਾਵੇ, ਯਾਨੀ ਕਿ ਨੰਗੇ ਪੈਰ ਤੁਰਨਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਚੰਗਾ ਮੰਨਿਆ ਜਾਂਦਾ ਹੈ ਕਿ ਜਿਹੜੀਆਂ ਨੈਗੇਟਿਵ ਐਨਰਜੀ ਹੁੰਦੀ ਹੈ, ਨੈਗੇਟਿਵ ਊਰਜਾ ਤੁਹਾਡੇ 'ਚ ਬਣ ਜਾਂਦੀ ਹੈ, ਉਹ ਸਮੇਂ-ਸਮੇਂ ਤੇ ਰਿਲੀਜ਼ ਹੁੰਦੀ ਰਹੇ। ਜੇ ਤੁਸੀਂ ਜੁੱਤੀਆਂ ਪਾਈਆਂ ਹਨ ਤਾਂ ਕਦੇ-ਕਦੇ ਆਪਣੀ ਕੂਹਣੀ ਜਾਂ ਹੱਥ ਨੂੰ ਕੰਧ ਨਾਲ ਲਾਉਂਦੇ ਰਹੋ। ਠੰਡ ਦੇ ਵਿੱਚ ਹਵਾ ਸੁੱਕੀ ਹੁੰਦੀ ਹੈ, ਇਸ ਕਰਕੇ ਸਮੱਸਿਆ ਠੰਡ 'ਚ ਜ਼ਿਆਦਾ ਹੁੰਦੀ ਹੈ। ਹੱਥਾਂ, ਬਾਹਾਂ ਤੇ ਹੋਰ ਸੰਪਰਕ ਵਾਲੇ ਅੰਗਾਂ ਤੇ ਮੋਇਸਚਰਾਈਜ਼ਰ ਲਾਉਣਾ ਵੀ ਫਾਇਦੇਮੰਦ ਹੁੰਦਾ ਹੈ। ਸੰਖੇਪ ਦੇ ਵਿੱਚ ਇਹ ਇੱਕ ਆਮ ਅਤੇ ਹਾਨੀ ਰਹਿਤ ਵਿਗਿਆਨਿਕ ਪ੍ਰਕਿਰਿਆ ਹੈ, ਜਿਸ ਤੋਂ ਸਾਵਧਾਨੀਆਂ ਰੱਖ ਕੇ ਆਸਾਨੀ ਦੇ ਨਾਲ ਬਚਿਆ ਜਾ ਸਕਦਾ ਹੈ। ਇਲੈਕਟ੍ਰਿਕ ਡਿਸਚਾਰਜ ਨਾਲ ਜੁੜੀਆਂ ਕੁਝ ਦਿਲਚਸਪ ਗੱਲਾਂ ਵੀ ਤੁਹਾਨੂੰ ਦੱਸ ਦਿੰਦੇ ਹਾਂ। ਲਾਈਟਨਿੰਗ ਵੀ ਸਟੈਟਿਕ ਇਲੈਕਟ੍ਰਿਸਿਟੀ ਦਾ ਇੱਕ ਵੱਡਾ ਰੂਪ ਹੈ। ਇਹ ਉਸ ਵੇਲੇ ਬਣਦੀ ਹੈ ਜਦੋਂ ਬੱਦਲਾਂ ਦੇ ਅੰਦਰ ਚਾਰਜ ਇਕੱਠੇ ਹੋ ਕੇ ਆਪਸ ਵਿੱਚ ਟਕਰਾਉਂਦੇ ਨੇ, ਅਚਾਨਕ ਡਿਸਚਾਰਜ ਹੁੰਦੇ ਨੇ। ਆਮ ਤੌਰ ਤੇ ਸਟੈਟਿਕ ਇਲੈਕਟ੍ਰਿਸਿਟੀ ਵੱਡੇ ਕਰੰਟ ਦਾ ਕਾਰਨ ਨਹੀਂ ਬਣਦੀ, ਜਦੋਂ ਤੱਕ ਇਹ ਬਿਜਲੀ ਦੀ ਲਾਈਟਨਿੰਗ ਵਾਂਗੂ ਵੱਡੇ ਪੱਧਰ ਤੇ ਨਾ ਹੋਵੇ। ਰੇਸ਼ਮ ਜਾਂ ਫਿਰ ਕੱਚ ਦੀ ਛੜੀ ਨੂੰ ਰਗੜ ਕੇ ਪੋਜ਼ਿਟਿਵ ਚਾਰਜ ਵਾਲੀ ਸਟੈਟਿਕ ਇਲੈਕਟ੍ਰਿਸਿਟੀ ਤਿਆਰ ਕੀਤੀ ਜਾ ਸਕਦੀ ਹੈ। ਨੈਗੇਟਿਵ ਚਾਰਜ ਵਾਲਾ ਸਟੈਟਿਕ ਕਰੰਟ ਬਣਾਉਣ ਦੇ ਲਈ ਫਰ ਨੂੰ ਪਲਾਸਟਿਕ ਜਾਂ ਰਬੜ ਦੀ ਡੰਡੀ ਦੇ ਨਾਲ ਰਗੜਿਆ ਜਾਂਦਾ ਹੈ। ਇਹ ਸਾਰੀਆਂ ਘਟਨਾਵਾਂ ਸਟੈਟਿਕ ਇਲੈਕਟ੍ਰਿਸਿਟੀ ਦੇ ਵਿਗਿਆਨ ਨੂੰ ਸਮਝਣ ਦੇ ਵਿੱਚ ਕਾਫੀ ਮਦਦ ਕਰਦੀਆਂ ਹਨ ਅਤੇ ਤੁਸੀਂ ਇਹਨਾਂ ਨੂੰ ਪ੍ਰੈਕਟੀਕਲ ਕਰਕੇ ਵੀ ਦੇਖ ਸਕਦੇ ਹੋ। ਇਹ ਵੀ ਹਾਨੀ ਰਹਿਤ ਹੀ ਹੁੰਦੀਆਂ ਹਨ। ਖਾਲਸ ਨੌਲੇਜ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਦਾ ਖਾਲਸ ਟੀਵੀ ਦੇ ਨੌਲੇਜ ਬੁਲੇਟਿਨ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਰਨ ਕੌਰ। ਅਕਸਰ ਹੀ ਇਹ ਕਿਰਿਆ ਤੁਹਾਡੇ ਸਾਰਿਆਂ ਦੇ ਨਾਲ ਹੁੰਦੀ ਹੋਣੀ ਹੈ ਕਿ ਕਦੇ ਨਾ ਕਦੇ ਤੁਸੀਂ ਕਿਸੇ ਵੀ ਚੀਜ਼ ਨੂੰ ਜਦੋਂ ਹੱਥ ਲਾਉਂਦੇ ਹੋ ਜਾਂ ਅਚਾਨਕ ਤੁਹਾਡਾ ਹੱਥ ਲੱਗਦਾ ਹੈ ਜਾਂ ਫਿਰ ਕਿਸੇ ਦੂਸਰੇ ਇਨਸਾਨ ਨੂੰ ਹੱਥ ਲਾਉਂਦੇ ਹੋ ਤਾਂ ਕਰੰਟ ਵੱਜਦਾ ਹੈ, ਇੱਕ ਕਰੰਟ ਨਿਕਲਦਾ ਹੈ। ਤਾਂ ਕੀ ਸਾਡੇ ਸਰੀਰ ਦੇ ਅੰਦਰ ਕਰੰਟ ਹੁੰਦਾ ਹੈ? ਸਾਡੇ ਅੰਦਰ ਬਿਜਲੀ ਹੁੰਦੀ ਹੈ? ਆਖਿਰਕਾਰ ਇਹ ਕਿਉਂ ਹੁੰਦਾ ਹੈ? ਹੱਥ ਲਾਉਣ ਤੇ ਕਰੰਟ ਦਾ ਅਹਿਸਾਸ ਕਿਉਂ ਹੁੰਦਾ ਹੈ? ਇਸ ਦੇ ਪਿੱਛੇ ਦਾ ਕੀ ਵਿਗਿਆਨ ਹੈ? ਅੱਜ ਇਹ ਜਾਣਕਾਰੀ ਲੈਂਦੇ ਹਾਂ। ਕਿਸੇ ਵੀ ਦੂਸਰੀ ਵਸਤੂ ਨੂੰ ਜਾਂ ਫਿਰ ਕਿਸੇ ਵਿਅਕਤੀ ਨੂੰ ਹੱਥ ਲਾਉਣ ਤੇ ਲੱਗਣ ਵਾਲੇ ਬਿਜਲੀ ਦੇ ਕਰੰਟ ਨੂੰ ਫਿਜ਼ਿਕਸ ਦੀ ਭਾਸ਼ਾ ਦੇ ਵਿੱਚ ਸਟੈਟਿਕ ਇਲੈਕਟ੍ਰਿਕ ਸ਼ੌਕ ਕਿਹਾ ਜਾਂਦਾ ਹੈ। ਦਰਅਸਲ ਧਰਤੀ ਦੀ ਹਰੇਕ ਚੀਜ਼ ਛੋਟੇ-ਛੋਟੇ ਕਣਾਂ ਦੇ ਨਾਲ ਬਣੀ ਹੈ। ਜਦੋਂ ਦੋ ਚੀਜ਼ਾਂ ਆਪਸ ਵਿੱਚ ਰਗੜਦੀਆਂ ਹਨ ਤਾਂ ਇੱਕ ਦੂਸਰੇ ਵਿੱਚ ਐਨਰਜੀ ਟਰਾਂਸਫਰ ਹੋ ਜਾਂਦੀ ਹੈ। ਇੱਕ ਚੀਜ਼ ਵਿੱਚ ਨੈਗੇਟਿਵ ਐਨਰਜੀ ਹੁੰਦੀ ਹੈ, ਜਦਕਿ ਦੂਸਰੀ ਵਿੱਚ ਪੋਜ਼ਿਟਿਵ ਹੁੰਦੀ ਹੈ। ਇਹ ਅਕਸਰ ਕਿਸੇ ਵੀ ਵਿਅਕਤੀ ਨੂੰ ਦੂਸਰੇ ਵਿਅਕਤੀ ਨੂੰ ਛੂਹਣ ਨਾਲ ਜਾਂ ਫਿਰ ਕਿਸੇ ਵਸਤੂ ਨੂੰ ਛੂਹਣ ਨਾਲ ਹੀ ਮਹਿਸੂਸ ਹੁੰਦਾ ਹੈ, ਜੋ ਕਿ ਕਰੰਟ ਦੇ ਹਲਕੇ ਝਟਕੇ ਵਾਂਗੂ ਲੱਗਦਾ ਹੈ। ਇੱਕਦਮ ਕੜਕ ਹੁੰਦਾ ਹੈ ਤੇ ਬਿਲਕੁਲ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਉਹ ਥੋੜੀ ਜਿਹੀ ਅੱਗ ਨਿਕਲਦੀ ਵੀ ਦੇਖਦੇ ਹੋ ਤੇ ਕਰੰਟ ਦੇ ਹਲਕੇ ਝਟਕੇ ਦੇ ਵਾਂਗੂ ਇਹ ਮਹਿਸੂਸ ਹੁੰਦਾ ਹੈ। ਅੱਜ ਤੱਕ ਮੈਡੀਕਲ ਖੇਤਰ ਵਿੱਚ ਇਸ ਕਾਰਨ ਕਿਸੇ ਗੰਭੀਰ ਸਰੀਰਕ ਨੁਕਸਾਨ ਦੀ ਕਦੇ ਵੀ ਪੁਸ਼ਟੀ ਨਹੀਂ ਹੋਈ। ਇਹ ਇੱਕ ਆਮ ਜਿਹੀ ਨਿੱਕੀ ਜਿਹੀ ਘਟਨਾ ਮੰਨੀ ਜਾਂਦੀ ਹੈ। ਵਿਗਿਆਨ ਮੁਤਾਬਿਕ ਜਦੋਂ ਕੋਈ ਵਸਤੂ, ਚਾਹੇ ਉਹ ਕੋਈ ਮਨੁੱਖ ਹੀ ਕਿਉਂ ਨਾ ਹੋਵੇ, ਉਸ ਵਿੱਚ ਇਲੈਕਟ੍ਰੋਨਾਂ ਦੀ ਗਿਣਤੀ ਵੱਧ ਜਾਂਦੀ ਹੈ ਤਾਂ ਉਸ ਤੇ ਨੈਗੇਟਿਵ ਚਾਰਜ ਵੱਧ ਜਾਂਦਾ ਹੈ। ਇਸ ਸਥਿਤੀ ਦੇ ਵਿੱਚ ਇਹ ਨੈਗੇਟਿਵ ਇਲੈਕਟ੍ਰੋਨ ਕਿਸੇ ਹੋਰ ਵਿਅਕਤੀ ਜਾਂ ਵਸਤੂ ਦੇ ਵਿੱਚ ਮੌਜੂਦ ਪੋਜ਼ਿਟਿਵ ਚਾਰਜ ਵੱਲ ਆਕਰਸ਼ਿਤ ਹੁੰਦੇ ਹਨ। ਜਦੋਂ ਇਹ ਚਾਰਜ ਇੱਕ ਦੂਸਰੇ ਨਾਲ ਟਕਰਾਉਂਦੇ ਨੇ ਜਾਂ ਸੰਤੁਲਿਤ ਹੁੰਦੇ ਨੇ ਤੇ ਅਸੀਂ ਉਸ ਸਮੇਂ ਕਿਸੇ ਨੂੰ ਛੂਹ ਲੈਂਦੇ ਹਾਂ ਤਾਂ ਸਾਨੂੰ ਕਰੰਟ ਵਰਗਾ ਅਹਿਸਾਸ ਹੁੰਦਾ ਹੈ। ਦੋਵੇਂ ਜਣਿਆਂ ਨੂੰ, ਜਿਹਦੇ ਨਾਲ ਵੀ ਤੁਸੀਂ ਛੂੰਹਦੇ ਹੋ ਜਾਂ ਫਿਰ ਕਿਸੇ ਵਸਤੂ ਨਾਲ ਛੂੰਹਦੇ ਹੋ, ਤਾਂ ਦੋਨਾਂ ਦੇ ਵਿੱਚੋਂ ਹੀ ਇਹ ਕਰੰਟ ਵਰਗੀ ਕੰਪਨ ਮਹਿਸੂਸ ਹੁੰਦੀ ਹੈ। ਇਸ ਨੂੰ ਸਟੈਟਿਕ ਐਨਰਜੀ ਵੀ ਕਿਹਾ ਜਾਂਦਾ ਹੈ। ਕਰੰਟ ਵਰਗਾ ਝਟਕਾ ਅਕਸਰ ਸਾਰਿਆਂ ਦੇ ਵਿੱਚ ਲੱਗਦਾ ਰਹਿੰਦਾ ਹੈ, ਕਿਉਂਕਿ ਸੁੱਕੀ ਹਵਾ ਸਰੀਰ ਦੇ ਅੰਦਰ ਨੈਗੇਟਿਵ ਤੇ ਪੋਜ਼ਿਟਿਵ ਐਨਰਜੀ ਨੂੰ ਚਾਰਜ ਹੋਣ ਲਈ ਸਹਾਇਕ ਹੁੰਦੀ ਹੈ। ਪਰ ਤੁਸੀਂ ਮਹਿਸੂਸ ਕੀਤਾ ਹੋਣਾ ਹੈ ਕਿ ਮੌਨਸੂਨ ਸੀਜ਼ਨ ਦੇ ਵਿੱਚ ਅਜਿਹਾ ਕੁਝ ਨਹੀਂ ਹੁੰਦਾ, ਕਿਉਂਕਿ ਹਵਾ ਦੇ ਵਿੱਚ ਨਮੀ ਇਸ ਨੂੰ ਇਸ ਚਾਰਜ ਨੂੰ ਲੀਕ ਕਰ ਦਿੰਦੀ ਹੈ, ਜਦਕਿ ਸੁੱਕੀ ਹਵਾ ਇਸ ਨੂੰ ਇਕੱਠਾ ਕਰਕੇ ਰੱਖਦੀ ਹੈ। ਟਰਾਂਸਫਾਰਮ ਹੋਣ ਦੀ ਵਜ੍ਹਾ ਕਰਕੇ ਕਰੰਟ ਮਹਿਸੂਸ ਹੁੰਦਾ ਹੈ ਤੇ ਸਟੈਟਿਕ ਚਾਰਜ ਉਸ ਵਕਤ ਬਣਦਾ ਹੈ ਜਦੋਂ ਦੋ ਵਸਤੂਆਂ ਆਪਸ ਦੇ ਵਿੱਚ ਰਗੜ ਖਾਂਦੀਆਂ ਹਨ, ਜਿਵੇਂ ਕਿ ਵਾਲਾਂ ਦੇ ਵਿੱਚ ਕੰਘੀ ਕਰਨਾ, ਸਿੰਥੈਟਿਕ ਕੱਪੜੇ ਪਹਿਨਣਾ ਜਾਂ ਫਿਰ ਮੋਬਾਈਲ ਵਰਗੇ ਪਲਾਸਟਿਕ ਆਧਾਰਿਤ ਡਿਵਾਈਸ ਨੂੰ ਹੱਥ ਵਿੱਚ ਫੜਨਾ। ਇਹਨਾਂ ਦੇ ਨਾਲ ਰਗੜਨ ਕਰਕੇ ਕਰੰਟ ਵਰਗੀ ਜਿਹੜੀ ਕੰਪਨ ਹੈ ਉਹ ਤੁਹਾਨੂੰ ਮਹਿਸੂਸ ਹੁੰਦੀ ਹੈ। ਇਸ ਰਗੜ ਕਾਰਨ ਇਲੈਕਟ੍ਰੋਨ ਇੱਕ ਵਸਤੂ ਤੋਂ ਦੂਸਰੀ ਵਸਤੂ ਵੱਲ ਟਰਾਂਸਫਰ ਹੋ ਜਾਂਦੇ ਨੇ। ਜਦੋਂ ਸਰੀਰ ਤੇ ਇਕੱਠਾ ਹੋਇਆ ਇਹ ਚਾਰਜ ਕਿਸੇ ਕੰਡਕਟਰ, ਜਿਵੇਂ ਕਿ ਧਾਤੂ ਦਰਵਾਜ਼ਾ, ਜਾਂ ਫਿਰ ਕਿਸੇ ਮਨੁੱਖ ਦੇ ਸਰੀਰ ਨੂੰ ਛੂੰਹਦਾ ਹੈ ਤਾਂ ਤਾਂ ਜਿਹੜਾ ਚਾਰਜ ਇਕੱਠਾ ਹੋਇਆ ਹੁੰਦਾ ਉਹ ਤੁਰੰਤ ਡਿਸਚਾਰਜ ਹੋ ਜਾਂਦਾ ਹੈ। ਇਸ ਅਚਾਨਕ ਹੋਣ ਵਾਲੇ ਟ੍ਰਾਂਜ਼ੀਐਂਟ ਡਿਸਚਾਰਜ ਨੂੰ ਹੀ ਅਸੀਂ ਕਰੰਟ ਲੱਗਣ ਵਾਂਗ ਮਹਿਸੂਸ ਕਰਦੇ ਹਾਂ। ਹੁਣ ਜੇ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ ਤਾਂ ਇਹਦਾ ਤਰੀਕਾ ਵੀ ਵਿਗਿਆਨੀਆਂ ਨੇ ਦਿੱਤਾ ਹੈ। ਕਰੰਟ ਤੋਂ ਬਚਣ ਲਈ ਸਮੇਂ-ਸਮੇਂ ਤੇ ਆਪਣੇ ਪੈਰਾਂ ਨੂੰ ਜ਼ਮੀਨ ਨਾਲ ਟੱਚ ਕਰਦੇ ਰਹੋ ਤਾਂ ਕਿ ਸਰੀਰ ਦੇ ਵਿੱਚ ਜਮ੍ਹਾਂ ਚਾਰਜ ਜ਼ਮੀਨ ਦੇ ਵਿੱਚ ਨਿਕਲ ਜਾਵੇ, ਯਾਨੀ ਕਿ ਨੰਗੇ ਪੈਰ ਤੁਰਨਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਚੰਗਾ ਮੰਨਿਆ ਜਾਂਦਾ ਹੈ ਕਿ ਜਿਹੜੀਆਂ ਨੈਗੇਟਿਵ ਐਨਰਜੀ ਹੁੰਦੀ ਹੈ, ਨੈਗੇਟਿਵ ਊਰਜਾ ਤੁਹਾਡੇ 'ਚ ਬਣ ਜਾਂਦੀ ਹੈ, ਉਹ ਸਮੇਂ-ਸਮੇਂ ਤੇ ਰਿਲੀਜ਼ ਹੁੰਦੀ ਰਹੇ। ਜੇ ਤੁਸੀਂ ਜੁੱਤੀਆਂ ਪਾਈਆਂ ਹਨ ਤਾਂ ਕਦੇ-ਕਦੇ ਆਪਣੀ ਕੂਹਣੀ ਜਾਂ ਹੱਥ ਨੂੰ ਕੰਧ ਨਾਲ ਲਾਉਂਦੇ ਰਹੋ। ਠੰਡ ਦੇ ਵਿੱਚ ਹਵਾ ਸੁੱਕੀ ਹੁੰਦੀ ਹੈ, ਇਸ ਕਰਕੇ ਸਮੱਸਿਆ ਠੰਡ 'ਚ ਜ਼ਿਆਦਾ ਹੁੰਦੀ ਹੈ। ਹੱਥਾਂ, ਬਾਹਾਂ ਤੇ ਹੋਰ ਸੰਪਰਕ ਵਾਲੇ ਅੰਗਾਂ ਤੇ ਮੋਇਸਚਰਾਈਜ਼ਰ ਲਾਉਣਾ ਵੀ ਫਾਇਦੇਮੰਦ ਹੁੰਦਾ ਹੈ। ਸੰਖੇਪ ਦੇ ਵਿੱਚ ਇਹ ਇੱਕ ਆਮ ਅਤੇ ਹਾਨੀ ਰਹਿਤ ਵਿਗਿਆਨਿਕ ਪ੍ਰਕਿਰਿਆ ਹੈ, ਜਿਸ ਤੋਂ ਸਾਵਧਾਨੀਆਂ ਰੱਖ ਕੇ ਆਸਾਨੀ ਦੇ ਨਾਲ ਬਚਿਆ ਜਾ ਸਕਦਾ ਹੈ। ਇਲੈਕਟ੍ਰਿਕ ਡਿਸਚਾਰਜ ਨਾਲ ਜੁੜੀਆਂ ਕੁਝ ਦਿਲਚਸਪ ਗੱਲਾਂ ਵੀ ਤੁਹਾਨੂੰ ਦੱਸ ਦਿੰਦੇ ਹਾਂ। ਲਾਈਟਨਿੰਗ ਵੀ ਸਟੈਟਿਕ ਇਲੈਕਟ੍ਰਿਸਿਟੀ ਦਾ ਇੱਕ ਵੱਡਾ ਰੂਪ ਹੈ। ਇਹ ਉਸ ਵੇਲੇ ਬਣਦੀ ਹੈ ਜਦੋਂ ਬੱਦਲਾਂ ਦੇ ਅੰਦਰ ਚਾਰਜ ਇਕੱਠੇ ਹੋ ਕੇ ਆਪਸ ਵਿੱਚ ਟਕਰਾਉਂਦੇ ਨੇ, ਅਚਾਨਕ ਡਿਸਚਾਰਜ ਹੁੰਦੇ ਨੇ। ਆਮ ਤੌਰ ਤੇ ਸਟੈਟਿਕ ਇਲੈਕਟ੍ਰਿਸਿਟੀ ਵੱਡੇ ਕਰੰਟ ਦਾ ਕਾਰਨ ਨਹੀਂ ਬਣਦੀ ਜਦੋਂ ਤੱਕ ਇਹ ਬਿਜਲੀ ਦੀ ਲਾਈਟਨਿੰਗ ਵਾਂਗੂ ਵੱਡੇ ਪੱਧਰ ਤੇ ਨਾ ਹੋਵੇ। ਰੇਸ਼ਮ ਜਾਂ ਫਿਰ ਕੱਚ ਦੀ ਛੜੀ ਨੂੰ ਰਗੜ ਕੇ ਪੋਜ਼ਿਟਿਵ ਚਾਰਜ ਵਾਲੀ ਸਟੈਟਿਕ ਇਲੈਕਟ੍ਰਿਸਿਟੀ ਤਿਆਰ ਕੀਤੀ ਜਾ ਸਕਦੀ ਹੈ। ਨੈਗੇਟਿਵ ਚਾਰਜ ਵਾਲਾ ਸਟੈਟਿਕ ਕਰੰਟ ਬਣਾਉਣ ਦੇ ਲਈ ਫਰ ਨੂੰ ਪਲਾਸਟਿਕ ਜਾਂ ਰਬੜ ਦੀ ਡੰਡੀ ਦੇ ਨਾਲ ਰਗੜਿਆ ਜਾਂਦਾ ਹੈ। ਇਹ ਸਾਰੀਆਂ ਘਟਨਾਵਾਂ ਸਟੈਟਿਕ ਇਲੈਕਟ੍ਰਿਸਿਟੀ ਦੇ ਵਿਗਿਆਨ ਨੂੰ ਸਮਝਣ ਦੇ ਵਿੱਚ ਕਾਫੀ ਮਦਦ ਕਰਦੀਆਂ ਹਨ ਅਤੇ ਤੁਸੀਂ ਇਹਨਾਂ ਨੂੰ ਪ੍ਰੈਕਟੀਕਲ ਕਰਕੇ ਵੀ ਦੇਖ ਸਕਦੇ ਹੋ। ਇਹ ਵੀ ਹਾਨੀ ਰਹਿਤ ਹੀ ਹੁੰਦੀਆਂ ਹਨ। ਖਾਲਸ ਨੌਲੇਜ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ।